ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਆਓ ਗੁਰਮੁਖ ਜਨੋ, ਸਭ ਤੋਂ ਪਹਿਲਾਂ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਮੁਖ ਕਰੀਏ ਪਵਿੱਤਰ, ਗੱਜ ਵੱਜ ਕੇ ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪ ਗੁਰਸਿੱਖ ਸੰਗਤਾਂ ਦੇ ਪਾਵਨ ਚਰਨਾਂ ਦੇ ਵਿੱਚ ਸਤਿਗੁਰਾਂ ਦੇ ਪ੍ਰੇਮ ਵਾਲੇ ਸੰਮਣ ਤੇ ਮੂਸਣ ਦਾ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ। ਸੋ ਆਓ ਗੁਰਮੁਖ ਜਨੋ, ਜਦੋਂ ਧੰਨ ਗੁਰੂ ਅਰਜਨ ਦੇਵ ਪੰਚਮ ਪਾਤਸ਼ਾਹ ਮਹਾਰਾਜ ਲਾਹੌਰ ਸ਼ਹਿਰ ਦੇ ਵਿੱਚ ਜਾਂਦੇ ਨੇ, ਹਰ ਘਰ ਦੇ ਵਿੱਚ ਮਹਾਰਾਜ ਫੇਰਾ ਪਾਉਂਦੇ ਨੇ ਔਰ ਇਹਨਾਂ ਦਾ ਪਿਆਰ ਦੇਖ ਕੇ ਸੰਗਤ ਦਾ ਸੰਮਣ ਤੇ ਮੂਸਣ ਦੇ ਵਿੱਚ ਮਨ ਦੇ ਵਿੱਚ ਇੱਕ ਬਲਬਲਾ ਉੱਠਿਆ ਵੀ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਚਰਨ ਆਪਣੇ ਗ੍ਰਹਿ ਵਿਖੇ ਪਵਾਈਏ। ਸੋ ਆਓ ਜਦੋਂ ਜਿਸ ਟਾਈਮ ਸੰਮਣ ਤੇ ਮੂਸਣ ਆਪਸ ਵਿੱਚ ਹੀ ਪਿਓ ਪੁੱਤ ਵਿਚਾਰ ਕਰਦੇ ਐ, ਉਸ ਸਮੇਂ ਦੀ ਕਵਿਤਾ ਦੇਹੜਕਿਆਂ ਵਾਲਾ Kavishari Jatha ਭਾਈ ਬੂਟਾ ਸਿੰਘ ਜੀ ਸਿੱਧੂ, ਭਾਈ ਜਗਤਾਰ ਸਿੰਘ ਜੀ ਵਿੱਕਾ ਤੇ ਭਾਈ ਸੰਦੀਪ ਸਿੰਘ ਜੀ ਤਖਾਣ ਵੱਧ ਵਾਲੇ ਆਪ ਪਾਵਨ ਚਰਨਾਂ ਵਿੱਚ ਇਉਂ ਪੇਸ਼ ਕਰਦੇ ਆ। ਸਰਵਣ ਕਰੋ ਜੀ।
ਸੰਮਣ ਕਹਿੰਦਾ ਮੂਸਣ ਤਾਈਂ, ਪੁੱਤਰ ਰੁੱਤ ਸੇਵਾ ਦੀ ਆਈ।
ਪੁੱਤਰ ਰੁੱਤ ਸੇਵਾ ਦੀ ਆਈ, ਸੰਮਣ ਕਹਿੰਦਾ ਮੂਸਣ ਤਾਈਂ।
ਸਤਿਗੁਰ ਨੇ ਨਦਰ ਹੈ ਪਾਈ, ਸਮਾਂ ਨਾ ਗਵਾਈਏ ਜੀ।
ਸਤਿਗੁਰ ਤੇ ਸੰਗਤ ਤਾਈਂ ਆਪਾਂ ਲੰਗਰ ਛਕਾਈਏ ਜੀ। ਸਤਿਗੁਰ ਤੇ ਸੰਗਤ ਤਾਈਂ ਆਪਾਂ ਲੰਗਰ ਛਕਾਈਏ ਜੀ।
ਅੱਜ ਸਤਿਗੁਰ ਜੀ ਨੇ ਤੁੱਠੇ, ਸਾਡੇ ਜਾਗੇ ਭਾਗ ਜੋ ਸੁੱਤੇ।
ਸਾਡੇ ਜਾਗੇ ਭਾਗ ਜੋ ਸੁੱਤੇ, ਅੱਜ ਸਤਿਗੁਰ ਜੀ ਨੇ ਤੁੱਠੇ।
ਹੋਈ ਕਿਰਪਾ ਸਾਡੇ ਉੱਤੇ, ਆਪਾਂ ਸ਼ੁਕਰ ਮਨਾਈਏ ਜੀ।
ਸਤਿਗੁਰ ਤੇ ਸੰਗਤ ਤਾਈਂ ਆਪਾਂ ਲੰਗਰ ਛਕਾਈਏ ਜੀ। ਸਤਿਗੁਰ ਤੇ ਸੰਗਤ ਤਾਈਂ ਆਪਾਂ ਲੰਗਰ ਛਕਾਈਏ ਜੀ।
ਸਤਿਗੁਰ ਆਪੇ ਕਾਰਜ ਕਰਦਾ, ਉਹ ਤਾਂ ਕਮੀ ਕੋਈ ਨਾ ਛੱਡਦਾ।
ਉਹ ਤਾਂ ਕਮੀ ਕੋਈ ਨਾ ਛੱਡਦਾ, ਸਤਿਗੁਰ ਆਪੇ ਕਾਰਜ ਕਰਦਾ।
ਆ ਕੇ ਭਗਤਾਂ ਦੇ ਨਾਲ ਖੜਦਾ, ਕਰੇ ਅਰਦਾਸ ਸੁਣਾਈਏ ਜੀ।
ਸਤਿਗੁਰ ਤੇ ਸੰਗਤ ਤਾਈਂ ਆਪਾਂ ਲੰਗਰ ਛਕਾਈਏ ਜੀ। ਸਤਿਗੁਰ ਤੇ ਸੰਗਤ ਤਾਈਂ ਆਪਾਂ ਲੰਗਰ ਛਕਾਈਏ ਜੀ।
ਸਤਿਗੁਰ ਤਾਂ ਦਿਲਾਂ ਦੀਆਂ ਜਾਣੇ, ਉਹ ਤਾਂ ਦਿੰਦਾ ਮਾਣ ਨਿਮਾਣੇ।
ਉਹ ਦਿੰਦਾ ਮਾਣ ਨਿਮਾਣੇ, ਸਤਿਗੁਰ ਤਾਂ ਦਿਲ ਦੀਆਂ ਜਾਣੇ।
ਉਹਦੀ ਰਜ਼ਾ 'ਚ ਬਰਤਨ ਭਾਣੇ, ਆਪਣੇ ਕਰਮ ਬਣਾਈਏ ਜੀ।
ਸਤਿਗੁਰ ਤੇ ਸੰਗਤ ਤਾਈਂ ਆਪਾਂ ਲੰਗਰ ਛਕਾਈਏ ਜੀ। ਸਤਿਗੁਰ ਤੇ ਸੰਗਤ ਤਾਈਂ ਆਪਾਂ ਲੰਗਰ ਛਕਾਈਏ ਜੀ।
ਮੇਰਾ ਸਤਿਗੁਰ ਜਿੱਥੇ ਆਉਂਦਾ, ਥੋੜੇ ਵਿੱਚ ਵੀ ਬਰਕਤ ਪਾਉਂਦਾ।
ਥੋੜੇ ਵਿੱਚ ਵੀ ਬਰਕਤ ਪਾਉਂਦਾ, ਮੇਰਾ ਸਤਿਗੁਰ ਜਿੱਥੇ ਆਉਂਦਾ।
ਆਪਣੇ ਸੇਵਕ ਮਾਣ ਦਿਵਾਉਂਦਾ, ਦਰੋਂ ਮਾਣ ਨੂੰ ਪਾਈਏ ਜੀ।
ਸਤਿਗੁਰ ਤੇ ਸੰਗਤ ਤਾਈ ਆਪਾਂ ਲੰਗਰ ਛਕਾਈਏ ਜੀ। ਸਤਿਗੁਰ ਤੇ ਸੰਗਤ ਤਾਈ ਆਪਾਂ ਲੰਗਰ ਛਕਾਈਏ ਜੀ।
ਤਰਸੇਮ ਲਖਾਰੀ ਵਰਗੇ ਕਰਕੇ ਹੈ ਸੇਵਾ ਨੂੰ ਤਰਗੇ।
ਕਰਕੇ ਹੈ ਸੇਵਾ ਨੂੰ ਤਰਗੇ, ਤਰਸੇਮ ਲਖਾਰੀ ਵਰਗੇ।
ਤਾਹੀ ਤਪਦੇ ਹਿਰਦੇ ਠਰਗੇ, ਇਹ ਮਨ ਚਰਣੀ ਲਾਈਏ ਜੀ।
ਸਤਿਗੁਰ ਤੇ ਸੰਗਤ ਤਾਈ ਆਪਾਂ ਲੰਗਰ ਛਕਾਈਏ ਜੀ। ਸਤਿਗੁਰ ਤੇ ਸੰਗਤ ਤਾਈ ਆਪਾਂ ਲੰਗਰ ਛਕਾਈਏ ਜੀ। ਸਤਿਗੁਰ ਤੇ ਸੰਗਤ ਤਾਈ ਆਪਾਂ ਲੰਗਰ ਛਕਾਈਏ ਜੀ।
ਸਤਿਗੁਰ ਤੇ ਸੰਗਤ ਤਾਈ ਆਪਾਂ ਲੰਗਰ ਛਕਾਈਏ ਜੀ। ਹੁਣ ਗੁਰਮੁਖ ਜਨੋ, ਜਦੋਂ ਪਿਓ ਤੇ ਪੁੱਤ ਨੇ ਆਸ ਵਿੱਚ ਹੀ ਵਿਚਾਰ ਬਣਾ ਲਈ ਵੀ ਸਤਿਗੁਰਾਂ ਨੂੰ ਲੰਗਰ ਪਾਣੀ ਕਰੀਏ। ਹੁਣ ਸਤਿਗੁਰਾਂ ਦੇ ਸਤਿਕਾਰ ਦੇ ਵਿੱਚ ਗੁਰਮੁਖ ਜਨੋ ਪ੍ਰਸ਼ਾਦਾ ਪਾਣੀ ਤਿਆਰ ਕਰਨਾ ਹੈ, ਕਿਉਂਕਿ ਸੰਗਤ ਨੇ ਆਉਣਾ ਤੇ ਨਾਲ ਸੰਗਤ ਦੇ ਸਤਿਗੁਰਾਂ ਨੇ ਆਉਣਾ, ਆਪਣੇ ਮੁਬਾਰਕ ਚਰਨ ਗ੍ਰਹਿ ਵਿਖੇ ਪਾਉਣੇ ਨੇ। ਹੁਣ ਆਸ ਵਿੱਚ ਹੀ ਸੰਮਣ ਤੇ ਮੂਸਣ ਵਿਚਾਰ ਕਰਦੇ ਨੇ ਵੀ ਪੁੱਤਰਾ, ਘਰ ਵਿੱਚ ਸਤਿਗੁਰੂ ਤਾਂ ਆ ਜਾਣਗੇ, ਪਰ ਉਹਨਾਂ ਦੀ ਰਸਤਾਂ ਦੀ ਲੋੜ ਹੈ। ਹੁਣ ਰਸਤਾ ਨਗਰ ਦੇ ਵਿੱਚ ਇੱਕ ਸੇਠ ਜਿਹਦੀ ਦੁਕਾਨ ਕੀਤੀ ਹੋਈ ਹੈ, ਕਰਿਆਨੇ ਦੀ ਦੁਕਾਨ। ਹੁਣ ਦੁਕਾਨ ਦੇ ਵਿੱਚ ਬੇਅੰਤ ਸੌਦਾ ਪਿਆ ਤੇ ਸੰਮਣ ਤੇ ਮੂਸਣ ਉਸ ਸੇਠ ਜੀ ਕੋਲ ਜਾ ਕੇ ਆਪਣੇ ਮਨ ਦੀ ਮਨ ਦੇ ਬਲਬਲੇ ਇਉਂ ਸਾਂਝੇ ਕਰਦੇ ਆ। ਪਿਆਰ ਨਾਲ ਸਰਵਣ ਕਰੋ ਜੀ।
ਸਤਿਗੁਰ ਨੂੰ ਕਰ ਪ੍ਰਸੰਨ, ਅਸੀਂ ਹੈ ਕਰਮ ਬਣਾਉਣਾ ਜੀ।
ਸੇਠ ਜੀ ਰਸਤਾ ਦਿਓ ਉਧਾਰ, ਅਸੀਂ ਹੈ ਲੰਗਰ ਲਾਉਣਾ ਜੀ। ਸੇਠ ਜੀ ਰਸਤਾ ਦਿਓ ਉਧਾਰ, ਅਸੀਂ ਹੈ ਲੰਗਰ ਲਾਉਣਾ ਜੀ।
ਸਤਿਗੁਰ ਆਏ ਲਾਹੌਰ ਚ ਨਾਲ ਸਬੱਬ ਦੇ ਜੀ।
ਸੇਵਾ ਦੇ ਮੌਕੇ ਬਾਰ ਬਾਰ ਨਾ ਲੱਭਦੇ ਜੀ।
ਸੋਈ ਘੜੀ ਸੁਲੱਖਣੀ ਜਦ ਸਤਿਗੁਰ ਨੇ ਆਉਣਾ ਜੀ।
ਸੇਠ ਜੀ ਰਸਤਾ ਦਿਓ ਉਧਾਰ, ਅਸੀਂ ਹੈ ਲੰਗਰ ਲਾਉਣਾ ਜੀ। ਸੇਠ ਜੀ ਰਸਤਾ ਦਿਓ ਉਧਾਰ, ਅਸੀਂ ਹੈ ਲੰਗਰ ਲਾਉਣਾ ਜੀ।
ਸਤਿਗੁਰ ਜੀ ਜਿੱਥੇ ਬਹਿੰਦੇ ਉੱਥੇ ਭਾਗ ਲਗਾਉਂਦੇ ਨੇ।
ਰਹਿਮਤ ਦਾ ਮੀਂਹ ਵਰਸਾ ਕੇ ਸੁੱਤੇ ਭਾਗ ਜਗਾਉਂਦੇ ਨੇ।
ਸਤਿਗੁਰ ਨੇ ਆਪਣੇ ਸੇਵਕ ਦੇ ਘਰ ਫੇਰਾ ਪਾਉਣਾ ਜੀ।
ਸੇਠ ਜੀ ਰਸਤਾ ਦਿਓ ਉਧਾਰ, ਅਸੀਂ ਹੈ ਲੰਗਰ ਲਾਉਣਾ ਜੀ।
ਸੇਠ ਜੀ ਰਸਤਾ ਦਿਓ ਉਧਾਰ, ਅਸੀਂ ਹੈ ਲੰਗਰ ਲਾਉਣਾ ਜੀ।
ਸਤਿਗੁਰ ਦੇ ਦਰਸ਼ਨ ਕਰਕੇ ਤਪਦੇ ਹਿਰਦੇ ਠਰਦੇ ਜੀ।
ਜੋ ਸ਼ਰਨ ਗੁਰੂ ਦੀ ਆਵੇ ਸਤਿਗੁਰ ਕਿਰਪਾ ਕਰਦੇ ਜੀ।
ਹਾਂ, ਤੁਸੀਂ ਵੀ ਕਰਕੇ ਦਰਸ਼ਨ ਆਪਣਾ ਭਾਗ ਜਗਾਉਣਾ ਜੀ।
ਸੇਠ ਜੀ ਰਸਤਾ ਦਿਓ ਉਧਾਰ, ਅਸੀਂ ਹੈ ਲੰਗਰ ਲਾਉਣਾ ਜੀ। ਸੇਠ ਜੀ ਰਸਤਾ ਦਿਓ ਉਧਾਰ, ਅਸੀਂ ਹੈ ਲੰਗਰ ਲਾਉਣਾ ਜੀ।
ਸਭ ਮੋੜ ਦਿਆਂਗੇ ਪੈਸੇ ਕਰਕੇ ਤੇ ਮਜ਼ਦੂਰੀ ਜੀ।
ਲੈ ਕੇ ਜਾਣੀਆਂ ਰਸਤਾ ਨੇ ਸਾਨੂੰ ਬਹੁਤ ਜ਼ਰੂਰੀ ਜੀ।
ਲਾ ਲੋ ਜਿਹੜੀ ਬਹੀ ਤੇ ਗੂਠਾ ਤੁਸੀਂ ਲਵਾਉਣਾ ਜੀ।
ਸੇਠ ਜੀ ਰਸਤਾ ਦਿਓ ਉਧਾਰ, ਅਸੀਂ ਹੈ ਲੰਗਰ ਲਾਉਣਾ ਜੀ। ਸੇਠ ਜੀ ਰਸਤਾ ਦਿਓ ਉਧਾਰ, ਅਸੀਂ ਹੈ ਲੰਗਰ ਲਾਉਣਾ ਜੀ।
ਸਤਿਗੁਰ ਦੀ ਕਰਨੀ ਸੇਵਾ ਸਾਡੇ ਵਿੱਚ ਨਸੀਬਾਂ ਦੇ।
ਸਤਿਗੁਰ ਜੀ ਮੈਂ ਸੁਣਿਆ ਹੈਗੇ ਯਾਰ ਗਰੀਬਾਂ ਦੇ।
ਲਾਲੋ ਤਰਖਾਣ ਦੇ ਵਾਂਗੂ ਸਾਡੇ ਭੋਗ ਲਗਾਉਣਾ ਜੀ।
ਸੇਠ ਜੀ ਰਸਤਾ ਦਿਓ ਉਧਾਰ, ਅਸੀਂ ਹੈ ਲੰਗਰ ਲਾਉਣਾ ਜੀ। ਸੇਠ ਜੀ ਰਸਤਾ ਦਿਓ ਉਧਾਰ, ਅਸੀਂ ਹੈ ਲੰਗਰ ਲਾਉਣਾ ਜੀ।
ਉਂਝ ਤਰਸੇਮ ਲਖਾਰੀ ਵਰਗੇ ਸੇਵਕ ਹੈ ਕਰੋੜਾਂ ਜੀ।
ਪਰ ਸੇਵਾ ਨੂੰ ਪਾਉਂਦਾ ਹੈ ਕੋਈ ਵਿਰਲਾ ਥੋੜਾ ਜੀ।
ਬੈ ਸਤਿਗੁਰ ਜੀ ਦੇ ਚਰਣੀ ਜਸ ਰੱਬ ਦਾ ਹੈ ਗਾਉਣਾ ਜੀ।
ਸੇਠ ਜੀ ਰਸਤਾ ਦਿਓ ਉਧਾਰ, ਅਸੀਂ ਹੈ ਲੰਗਰ ਲਾਉਣਾ ਜੀ। ਸੇਠ ਜੀ ਰਸਤਾ ਦਿਓ ਉਧਾਰ, ਅਸੀਂ ਹੈ ਲੰਗਰ ਲਾਉਣਾ ਜੀ।
ਸੋ ਸੇਠ ਜੀ ਰਸਤਾ ਦਿਓ ਉਧਾਰ, ਅਸੀਂ ਹੈ ਲੰਗਰ ਲਾਉਣਾ ਜੀ। ਸਤਿਗੁਰੂ ਨੂੰ ਲੰਗਰ ਕਰਨਾ। ਤੇ ਸਾਧ ਸੰਗਤ ਜੀ, ਸੇਠ ਨੇ ਆਪਣੀ ਬਹੀ ਕੱਢੀ, ਉਸ ਬਹੀ ਦੇ ਉੱਪਰ ਦੋਹੇ ਗੁਰਮੁਖ ਜਨਾਂ ਦੇ ਅੰਗੂਠੇ ਦੇ ਨਿਸ਼ਾਨ ਲਵਾਏ ਔਰ ਕਹਿਣ ਲੱਗਾ, ਸੰਮਣ ਜੀ, ਮੂਸਣ ਜੀ, ਜਦੋਂ ਮਰਜ਼ੀ ਰਸਤਾ ਲੈ ਜਾਣੀਆਂ ਤੁਹਾਡੀਆਂ ਹੀ ਨੇ। ਤੇ ਸਾਧ ਸੰਗਤ ਜੀ, ਹੁਣ ਬੜੇ ਚਾਅ ਦੇ ਨਾਲ ਜਾ ਕੇ ਗੁਰਸਿੱਖ ਪਿਆਰੇ ਸਤਿਗੁਰਾਂ ਦੇ ਸਨਮੁਖ ਅਰਦਾਸ ਬੇਨਤੀ ਕਰਦੇ, ਮਹਾਰਾਜ ਸਾਡੇ ਵੀ ਘਰ ਕਦੇ ਚਰਨ ਪਾਓ। ਤੇ ਗੁਰਮੁਖ ਜਨੋ, ਸਤਿਗੁਰੂ ਜੀ ਉਹਨਾਂ ਗੁਰਮੁਖ ਪਿਆਰਿਆਂ ਦੀ, ਪ੍ਰੇਮ ਵਾਲੇ ਸਿੱਖਾਂ ਦੀ ਬੇਨਤੀ ਨੂੰ ਕਬੂਲ ਕਰਦੇ ਹੋਏ ਮਹਾਰਾਜ ਜੀ ਅਗਲਾ ਦਿਨ ਦਿੰਦੇ ਨੇ ਉਹਨਾਂ ਨੂੰ ਵੀ ਗੁਰਸਿੱਖਾ, ਕੱਲ੍ਹ ਨੂੰ ਤੇਰੇ ਘਰ ਵਿੱਚ ਚਰਨ ਪਾਵਾਂਗੇ। ਹੁਣ ਜਿਹੜੇ ਟਾਈਮ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਮੂਸਣ ਖੜਾ, ਸੰਮਣ ਖੜਾ ਅਰਦਾਸ ਬੇਨਤੀ ਕਰ ਰਿਹਾ, ਉਸ ਸਮੇਂ ਦੀ ਵਾਰਤਾ ਦੇਹੜਕਿਆਂ ਵਾਲਾ Kavishari Jatha ਆਪ ਜੇ ਪਾਵਨ ਚਰਨਾਂ ਵਿੱਚ ਇਉਂ ਪੇਸ਼ ਕਰ ਰਿਹਾ ਜੀ।
ਕਰਦਾ ਅਰਦਾਸ ਬੇਨਤੀ ਸੇਵਕ ਹਾਂ ਤੇਰਾ ਜੀ, ਰੱਖ ਲੋ ਮੈਨੂੰ ਸਦਾ ਬਣਾ ਕੇ ਆਪਣਾ ਹੈ ਚੇਰਾ ਜੀ। ਰੱਖ ਲੋ ਮੈਨੂੰ ਸਦਾ ਬਣਾ ਕੇ।
ਮੇਰਾ ਵੀ ਨਦਰ ਕਰ ਦਿਓ ਸਤਿਗੁਰ ਜੀ ਕਰਮਾਂ ਨੂੰ, ਸੇਵਕ ਦੇ ਘਰ ਵਿੱਚ ਪਾਓ ਸਤਿਗੁਰ ਜੀ ਚਰਨਾਂ ਨੂੰ, ਸੇਵਕ ਦੇ ਘਰ ਵਿੱਚ ਪਾਓ।
ਜਾਂਦਾ ਨਾ ਦਰ ਤੇਰੇ ਤੋਂ ਸਤਿਗੁਰ ਕੋਈ ਖਾਲੀ ਨਾ, ਜੱਗ ਤੇ ਕੋਈ ਤੇਰੇ ਤੋਂ ਬਿਨ ਦਿਲ ਦਾ ਕੋਈ ਜਾਨੀ ਨਾ, ਜੱਗ ਤੇ ਕੋਈ ਤੇਰੇ ਤੋਂ ਬਿਨਾਂ।
ਕਸਤੂਰੀ ਦੀ ਭਾਲ ਹਮੇਸ਼ਾ ਹੁੰਦੀ ਹੈ ਹਰਨਾ ਨੂੰ, ਸੇਵਕ ਦੇ ਘਰ ਵਿੱਚ ਪਾਓ ਸਤਿਗੁਰ ਜੀ ਚਰਨਾਂ ਨੂੰ, ਸੇਵਕ ਦੇ ਘਰ ਵਿੱਚ ਪਾਓ।
ਸੁਣਦਾ ਤੂੰ ਨੇੜੇ ਹੋ ਕੇ ਸਤਿਗੁਰ ਅਰਦਾਸਾਂ ਨੂੰ, ਲਾਉਂਦਾ ਤੂੰ ਭਾਗ ਹਮੇਸ਼ਾ ਸਭਨਾਂ ਦੀਆਂ ਆਸਾਂ ਨੂੰ, ਲਾਉਂਦਾ ਤੂੰ ਭਾਗ ਹਮੇਸ਼ਾ।
ਕੱਟ ਦਿਓ ਜੀ ਕਿਰਪਾ ਕਰਕੇ ਜਨਮਾਂ ਤੇ ਮਰਨਾਂ ਨੂੰ, ਸੇਵਕ ਦੇ ਘਰ ਵਿੱਚ ਪਾਓ ਸਤਿਗੁਰ ਜੀ ਚਰਨਾਂ ਨੂੰ, ਸੇਵਕ ਦੇ ਘਰ ਵਿੱਚ ਪਾਓ।
ਤੱਕਦਾ ਜੋਟ ਤੁਸਾਂ ਦੀ ਹੋ ਜਾਂਦਾ ਪਾਰ ਜੀ, ਲਾ ਲੈ ਲੱਖ ਜੋਰ ਜਮਾਨਾ ਸਕਦਾ ਨਾ ਹਾਰ ਜੀ, ਲਾ ਲੈ ਲੱਖ ਜੋਰ ਜਮਾਨਾ।
ਚੰਦਰਮਾ ਤਾਂ ਹੀ ਕਰਦਾ ਤੇਰੇ ਪਰ ਕਰਮਾਂ ਨੂੰ, ਸੇਵਕ ਦੇ ਘਰ ਵਿੱਚ ਪਾਓ ਸਤਿਗੁਰ ਜੀ ਚਰਨਾਂ ਨੂੰ, ਸੇਵਕ ਦੇ ਘਰ ਵਿੱਚ ਪਾਓ।
ਤੇਰੇ ਤੋਂ ਬਿਨਾਂ ਜੱਗ ਤੇ ਮੇਰਾ ਨਾ ਕੋਈ ਜੀ, ਤਾਂ ਹੀ ਤੇਰੇ ਚਰਨਾਂ ਦੇ ਵਿੱਚ ਸਤਿਗੁਰ ਅਰਜੋਈ ਜੀ, ਤਾਂ ਹੀ ਤੇਰੇ ਚਰਨਾਂ ਦੇ ਵਿੱਚ।
ਕੱਟ ਦਿਓ ਜੀ ਸਤਿਗੁਰ ਮੇਰੇ ਮਨ ਦੇ ਇਹ ਭਰਮਾਂ ਨੂੰ, ਸੇਵਕ ਦੇ ਘਰ ਵਿੱਚ ਪਾਓ ਸਤਿਗੁਰ ਜੀ ਚਰਨਾਂ ਨੂੰ, ਸੇਵਕ ਦੇ ਘਰ ਵਿੱਚ ਪਾਓ।
ਪਾਵਾਂ ਮੈਂ ਜਨਮ ਜਨਮ ਵਿੱਚ ਤੇਰੇ ਪ੍ਰੇਮ ਨੂੰ, ਲਿਖਣੇ ਦਾ ਬਲ ਦੇ ਦਿਓ ਲਿਖਾਰੀ ਤਰਸੇਮ ਨੂੰ, ਲਿਖਣੇ ਦਾ ਬਲ ਬਖਸ਼ ਦਿਓ।
ਜ਼ਿੰਦਗੀ ਚੋਂ ਦੂਰ ਕਰ ਦਿਓ ਸਤਿਗੁਰ ਸਭ ਡਰਨਾਂ ਨੂੰ, ਸੇਵਕ ਦੇ ਘਰ ਵਿੱਚ ਪਾਓ ਸਤਿਗੁਰ ਜੀ ਚਰਨਾਂ ਨੂੰ, ਸੇਵਕ ਦੇ ਘਰ ਵਿੱਚ ਪਾਓ।
ਸੇਵਕ ਦੇ ਘਰ ਵਿੱਚ ਪਾਓ ਸਤਿਗੁਰੂ ਜੀ ਚਰਨਾਂ ਨੂੰ। ਆਓ ਗੁਰਮੁਖ ਜਨੋ, ਇੱਥੇ ਆ ਜਿਹੜਾ ਇਸ ਇਤਿਹਾਸ ਦਾ ਪਾਠ ਹੈ, ਇਹਦੀ ਸਮਾਪਤੀ ਕਰਨ ਲੱਗੇ ਆ। ਅਗਲਾ ਪਾਠ ਆਪ ਗੁਰਸਿੱਖ ਸੰਗਤਾਂ ਦੇ ਪਾਵਨ ਚਰਨਾਂ ਦੇ ਵਿੱਚ ਫਿਰ ਲੈ ਕੇ ਹਾਜ਼ਰ ਹੋਵਾਂਗੇ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।